ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਲੋਕਾਂ ਦੀ ਮਦਦ ਲਈ ਦੇਸ਼ ਦੁਨੀਆ ਦੇ ਪੰਜਾਬੀਆਂ ਤੇ ਹੋਰਨਾਂ ਜਥੇਬੰਦੀਆਂ ਸਮੇਤ ਦੂਜੇ ਧਰਮਾਂ ਦੇ ਲੋਕ ਵੀ ਵੱਡਾ ਯੋਗਦਾਨ ਪਾ ਰਹੇ ਨੇ। ਇਸੇ ਲੜੀ ਤਹਿਤ ਰਾਏਕੋਟ ਦੇ ਯੂਪੀ ਮੁਸਲਮਾਨ ਭਰਾ ਇਨ੍ਹਾਂ ਹੜ੍ਹਾਂ ਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ। ਇਸ ਸੰਬੰਧੀ ਰਾਏਕੋਟ ਦੇ ਪਿੰਡ ਬੱਸੀਆਂ ਵਿਖੇ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਦੇ ਲੋਕ ਰਾਹਤ ਸਮੱਗਰੀ ਲੈ ਕੇ ਇਕੱਠੇ ਹੋਏ ਨੇ। ਇਸ ਮੌਕੇ ਮੁਹੰਮਦ ਤੁਲਹਾ ਵਾਸੀ ਯੂਪੀ ਨੇ ਦੱਸਿਆ ਕਿ ਪੰਜਾਬ ਵਿੱਚ ਹੜ੍ਹਾਂ ਕਾਰਨ ਭਾਰੀ ਤਬਾਹੀ ਹੋਈ ਹੈ, ਜਿਸ ਨੂੰ ਦੇਖਦੇ ਹੋਏ ਮੁਸਲਮਾਨ ਭਾਈਚਾਰੇ ਨੇ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਫੈਸਲਾ ਲਿਆ, ਜਿਸ ਤਹਿਤ ਉਹਨਾਂ ਦੀ ਸੰਸਥਾ ਜਮੀਅਤ ਉਲੇਮਾ ਯੂਨਿਟ ਪਿੰਡ ਮਾਮਨ ਕਲਾਂ, ਜ਼ਿਲ੍ਹਾ ਬੁਲੰਦਸ਼ਹਿਰੀ ਯੂਪੀ ਵੱਲੋਂ ਵੱਡੀ ਮਾਤਰਾ ਵਿੱਚ ਹੜ੍ਹ ਪੀੜਤਾਂ ਲਈ ਲੋੜੀਂਦਾ ਸਮਾਨ ਇਕੱਠਾ ਕੀਤਾ ਹੈ ਅਤੇ ਪੰਜ ਗੱਡੀਆਂ ਰਾਸ਼ਨ, ਕੱਪੜੇ, ਮੰਜੇ ਤੇ ਹੋਰ ਲੋੜੀਂਦਾ ਸਮਾਨ ਲੈ ਕੇ ਆਏ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਸੰਸਥਾ ਜਮੀਅਤ ਉਲੇਮਾ ਏ ਹਿੰਦ ਪਿਛਲੇ ਦਸ ਸਾਲਾਂ ਤੋਂ ਲੋਕਾਂ ਦੀ ਬਿਨਾਂ ਕਿਸੇ ਮਜ਼ਹਬ ਭੇਦਭਾਵ ਤੋਂ ਮਦਦ ਕਰ ਰਹੀ ਹੈ, ਜਦ ਕਿ ਇਨਸਾਨੀਅਤ ਦਾ ਵੀ ਇਹ ਤਕਾਜ਼ਾ ਹੈ ਕਿ ਪੀੜਤਾਂ ਦੀ ਤਕਲੀਫ ਨੂੰ ਮਹਿਸੂਸ ਕਰਕੇ ਉਹਨਾਂ ਦੀ ਮਦਦ ਕੀਤੀ ਜਾਵੇ। ਇਸ ਮੌਕੇ ਜਾਮਾ ਮਸਜਿਦ ਬੱਸੀਆਂ ਵਿਖੇ ਮੌਲਵੀ ਮੁਹੰਮਦ ਮੁਰਸਲੀਨ ਨੇ ਕਿਹਾ ਕਿ ਦੇਸ਼ ਦੇ ਵੱਖ-ਵੱਖ ਥਾਵਾਂ ਤੋਂ ਮੁਸਲਮਾਨ ਭਰਾਵਾਂ ਵੱਲੋਂ ਪੈਂਤੀ ਛੱਤੀ ਗੱਡੀਆਂ ਰਾਹਤ ਸਮੱਗਰੀ ਦੀਆਂ ਉਹਨਾਂ ਪੰਜਾਬ ਦੇ ਹੜ੍ਹ ਪੀੜਤ ਇਲਾਕੇ ਫਿਰੋਜ਼ਪੁਰ, ਡੇਰਾ ਬਾਬਾ ਨਾਨਕ, ਰਾਮਦਾਸ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਆਦਿ ਥਾਵਾਂ ਤੇ ਵੰਡ ਕੇ ਆਏ ਨੇ ਅਤੇ ਅੱਜ ਇਹ ਰਾਹਤ ਸਮੱਗਰੀ ਸੁਲਤਾਨਪੁਰ ਲੋਧੀ ਇਲਾਕੇ ਤੇ ਪ੍ਰਭਾਵਿਤ ਲੋਕਾਂ ਲਈ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਰੇ ਭਰਾਵਾਂ ਦੀ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਅਸਲੀ ਮਦਦ ਦੀ ਲੋੜ ਪੈਣੀ ਹੈ, ਜਿਸ ਦੌਰਾਨ ਉਹ ਸਾਰੇ ਆਪਣੇ ਪੰਜਾਬੀ ਭਰਾਵਾਂ ਦੀ ਮਦਦ ਕਰਨਗੇ। ਇਸ ਮੌਕੇ ਮੁਲਾਜ਼ਮ ਆਗੂ ਅਵਤਾਰ ਸਿੰਘ ਬੱਸੀਆਂ ਨੇ ਮੁਸਲਮਾਨ ਭਾਈਚਾਰੇ ਵੱਲੋਂ ਮੌਜੂਦਾ ਹਾਲਾਤਾਂ ਦੀ ਕੀਤੀ ਜਾ ਰਹੀ ਮਦਦ ਦਾ ਧੰਨਵਾਦ ਕੀਤਾ ਹੈ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇੱਕ ਖਾਸ ਰਿਪੋਰਟ।
हाँ जी, क्या नाम है आपका?
जी, मेरा नाम मोहम्मद तलहा है और
हाँ जी, बताइए आप कहाँ से आए हैं और किस पर्पज के लिए आज आप यहाँ रायकोट के बसिया गांव में इकट्ठे हुए?
हमारा आना हुआ जो <clears throat> UP Bulandshahr और गांव मामन कलां से आना हुआ है और हम जमीयत के ताल्लुक़ से यहाँ पर आए हैं। ये पंजाब के अंदर जो सैलाब आया है, उससे जो मुतासरीन लोग हुए हैं सैलाब के अंदर, हम जो है उनकी सहायता करने के लिए आए हैं, उनकी मदद करने के लिए, ताकि सूरत हाल को थोड़ा कंट्रोल कर सके और जो लोग परेशान हाल हैं उनको थोड़ी राहत पहुंचा सके। हमारा यहाँ आना इसलिए हुआ है।
इसमें क्या क्या सामग्री है जो दे रहे हैं आप?
इसके अंदर जो है तिरपाल हैं, कंबल वगैरह हैं और चारपाई पर बिछाने के लिए सोने वगैरह के बिस्तर कपड़े हैं, ओढ़ने के हैं और मच्छरदानी है और इसी तरह जो है चारपाई है और अंदर जो है कपड़े हैं पहनने के, लेडीज़ भी हैं, जेंट्स भी हैं और बच्चों वगैरह के भी हैं। तकरीबन सात लाख रुपए का हमारा सवा सात लाख रुपए का सारा सामान है जो हम लेकर के यहाँ पर आए हैं।
बच्चों के लिए जो है
जो पंजाब त्रासदी पैदा हुई है, इसके लिए और लोगों को भी क्या बोल, बोलोगे आप अभी मदद के लिए?
जी। भाई, हम जो है बिला किसी तफरीक के जो है बग़ैर किसी मज़हब के देखे हुए हम मदद करते हैं और जमीयत का जो है तरीक़ा भी यही रहा है शुरू से। सौ साल से ज़्यादा जमीयत का अरसा हो गया कि जमीयत जो है सौ साल से ज़्यादा के अरसे से जो है लोगों की इमदाद करती आ रही है, बग़ैर किसी तफरीक के, बिला किसी मज़हब की तफरीक के मदद करती है इंसानियत के लिए। और इंसानियत का मकसद भी यही है कि एक दूसरे को दर्द, एक दूसरे के दर्द को और उसकी जो है जो तकालीफ़ हैं, मुसीबतें हैं, परेशानियां हैं, उनको महसूस किया जाए और महसूस करने के बाद उनकी जो है इमदाद की जाए।
हाँ जी सर, क्या नाम है आपका?
ਮੇਰਾ ਨਾਮ ਮੁਹੰਮਦ ਮੁਰਸਲੀਨ ਹੈ ਜੀ।
ਮੈਂ ਮਦੀਨ ਜੀ, ਜੋ ਅੱਜ ਇੱਥੇ ਇਕੱਠੇ ਹੋਏ ਆ ਆਪਾਂ ਮੁਸਲਿਮ ਭਰਾ, ਕੀ ਮਕਸਦ ਹੈ ਤੇ ਕੀ ਕਹਿਣਾ ਤੁਹਾਡਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਮੈਂ ਅੱਲਾਹ ਦੇ ਨਾਂ ਤੇ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ ਹੈ। ਪੰਜਾਬ ਦੇ ਅੰਦਰ ਜਿਹੜਾ ਹੜ੍ਹ ਪੀੜਤ ਲੋਕ ਹੋਏ ਹੈ, ਸੈਲਾਬ ਆਇਆ ਹੈ, ਉਹਦੀ ਮਦਦ ਲਈ ਅੱਜ ਮੁਸਲਿਮ ਭਾਈਚਾਰਾ ਹਰ ਧਰਮ ਦੇ ਲਈ, ਧਰਮ ਨਹੀਂ ਦੇਖਦਾ ਬਲਕਿ ਇਨਸਾਨੀਅਤ ਦੀ ਹਮਦਰਦੀ ਲਈ ਇੱਥੇ ਪਹੁੰਚੇ ਨੇ। ਇਹ ਸਾਡੇ ਜਿਹੜੇ ਸਾਥੀ ਆਏ ਹੈ, ਬੁਲੰਦਸ਼ਹਿਰ ਤੋਂ ਆਏ ਹੈ, ਤਕਰੀਬਨ ਤਿੰਨ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਆਏ ਹੈ। ਇਸਲਾਮ ਇਹ ਚੀਜ਼ ਸਿਖਾਉਂਦਾ ਹੈ ਕਿ ਸੱਚਾ ਮੁਸਲਮਾਨ ਉਹ ਹੈ ਜਿਹੜਾ ਦੂਸਰੇ ਦੀ ਹਮਦਰਦੀ ਨੂੰ, ਦੂਸਰੀ ਤਕਲੀਫ ਨੂੰ ਆਪਣੀ ਤਕਲੀਫ ਸਮਝੇ। ਫਰਮਾਇਆ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਕਿ ਸੱਚਾ ਮੁਸਲਮਾਨ ਉਹ ਹੈ ਜਿਹੜਾ ਕਿਸੇ ਕੇ ਦੁੱਖ ਨੂੰ ਆਪਣਾ ਦੁੱਖ ਸਮਝੇਗਾ। ਜਿਹੜਾ ਆਪਣੇ ਦੁੱਖ ਨੂੰ, ਦੂਸਰੇ ਦੁੱਖ ਨੂੰ ਆਪਣਾ ਦੁੱਖ ਨਹੀਂ ਸਮਝੇਗਾ, ਉਹ ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਆ ਜਿਹੜੀ ਜੇ ਲੋਕ ਆ ਰਹੇ ਹੈ, ਮੇਰੇ ਤਕਰੀਬਨ ਤਕਰੀਬਨ ਮੈਂ ਪੈਂਤੀ ਛੱਤੀ ਗਾੜੀਆਂ ਜਿਹੜੀ ਹੈ ਸਾਡੇ ਕੋਲੇ ਰਾ- ਆਈ ਹੈ ਇੱਦਾਂ ਦੀਆਂ। ਰਾਸ਼ਨ ਦੀ ਬਹੁਤ ਸਾਰੀ ਗੱਡੀਆਂ ਪਹਿਲੇ ਆਈ ਹੈ। ਮੈਂ ਫਿਰੋਜ਼ਪੁਰ ਨਾ, ਡੇਰਾ ਬਾਬਾ ਨਾਨਕ, ਨਾਨਕਸਰ ਔਰ ਬਹੁਤ ਸਾਰੇ ਡੇਰਾ ਬਾਬਾ ਉਹ ਕੀ ਰਮਦਾਸ ਕੀਰਾ ਇਧਰਲੇ ਪਾਸੇ ਮੈਂ ਜਾ ਕੇ ਆਇਆ। ਕਈ ਥਾਵੇਂ ਜਲ ਜਿੱਥੇ ਵੀ ਜ਼ਰੂਰਤ ਹੈ, ਅਮ, ਗੁਰਦਾਸਪੁਰ ਵੱਲ ਜਾ ਕੇ ਆਇਆ ਹੈ ਔਰ ਪਠਾਨਕੋਟ ਵੱਲ ਜਾ ਕੇ ਆਇਆ, ਸਾਰੇ ਪਾਸੇ ਤਕਸੀਮ ਕੀਤੀ ਹੈ, ਸਿਰਫ ਇਸ ਚੀਜ਼ ਲਈ ਕਿ ਆਪਸੀ ਭਾਈਚਾਰਾ, ਮੁਹੱਬਤ, ਪਿਆਰ ਪੈਦਾ ਹੋਣਾ ਚਾਹੀਦਾ ਹੈ। ਇਨਸਾਨੀਅਤ ਅਸਲ ਸਭ ਤੋਂ ਬੜਾ ਧਰਮ ਹੈ ਜਿਹੜਾ ਇਨਸਾਨ ਹੈ, ਇਨਸਾਨੀਅਤ ਹੈ। ਜਿਹੜਾ ਬੰਦਾ ਇਨਸਾਨੀਅਤ ਦੇ ਨਾਲ ਪਿਆਰ ਕਰਦਾ ਹੈ, ਉਹ ਸੱਚਾ ਧਰਮੀ ਹੈ। ਜਿਹੜਾ ਇਨਸਾਨ ਨਾਲ ਪਿਆਰ ਨਹੀਂ ਕਰਦਾ, ਉਹ ਧਰਮੀ ਨਹੀਂ ਹੈ। ਇਸ ਲਈ ਸਾਡੀ ਇੱਕ ਜਮੀਅਤ ਬਣੀ ਹੋਈ ਹੈ ਜਿਸ ਨੂੰ ਕਹਿੰਦੇ ਜਮੀਅਤ ਉਲਮਾ ਹਿੰਦ। ਇਹਦੀ ਪਲੇਟਫਾਰਮ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੇ ਹਾਲਾਤ ਆਏ ਹੈ, ਮੁਸਲਿਮ ਭਾਈਚਾਰਾ ਬੜੇ ਜੋਸ਼ ਦੇ ਨਾਲ, ਤੁਸੀਂ ਦੇਖੋਗੇ ਨਾ, ਇੱਕ ਵੀਡੀਓ ਮੈਂਨੇ ਦੇਖੀ ਹੈ, ਇੱਕ ਮਾਈ ਨੇ ਆਪਣੇ ਜ਼ੇਵਰ ਉਤਾਰ ਕੇ ਮੈਂ ਜੋ ਹੈ ਹੜ੍ਹ ਪੀੜਤਾਂ ਲਈ ਭੇਜੇ ਹੈ। ਅੱਸੀ ਸਾਲ ਦੀ ਉਹਦੀ ਉਮਰ ਹੈ, ਪੰਜਾਹ ਹਜ਼ਾਰ ਦੇ ਜ਼ੇਵਰ ਉਤਾਰ ਕੇ ਉਸਨੇ ਕਿਹਾ ਵੀ ਮੇਰੇ ਆ ਕਿਸੇ ਕੰਮ ਦੇ ਨਹੀਂ, ਮੇਰੇ ਕਿਸੇ ਭਾਈ ਦੇ ਕੰਮ ਆ ਜਾਣਗੇ, ਕਿਸੇ ਦਾ ਘਰ ਜਿਹੜਾ ਰੁੜਨ ਲੱਗਿਆ ਉਹ ਘਰ ਬਣ ਜਾਵੇਗਾ, ਉਹਦੇ ਅ, ਜਿਹੜੇ ਭੁੱਖੇ ਬੰਦੇ ਉਹਨਾਂ ਦਾ ਪੇਟ ਭਰ ਜਾਵੇਗਾ। ਤੇ ਸਭ ਤੋਂ ਬੜੀ ਇਨਸਾਨੀਅਤ ਇਹੀ ਹੈ। ਤੇ ਸਾਡੇ ਸ਼ਾਹੀ ਇਮਾਮ ਹਜ਼ਰਤ ਮੌਲਾਨਾ ਮੁਹੰਮਦ ਉਸਮਾਨ ਸਾਹਿਬ, ਉਹਨਾਂ ਨੇ ਵੀ ਇੱਕ ਆਵਾਜ਼ ਦਿੱਤੀ ਹੈ। ਸਾਰੀ ਮਸਜਿਦਾਂ ਦੇ ਵਿੱਚ ਐਲਾਨ ਹੋਇਆ ਹੈ ਕਿ ਬਈ ਮੈਂ ਜੋ ਹੈ ਪੰਜਾਬ ਦੇ ਅੰਦਰ ਜਿਹੜੇ ਹਾਲਾਤ ਆਏ ਹੈ, ਅੱਲਾਹ ਤਬਾਰਕ ਵ ਤਆਲਾ ਇਹੋ ਜਿਹੇ ਹਾਲਾਤ ਨਾ ਹਾਲਾਤ ਨਾ ਲੈ ਕੇ ਆਵੇ। ਅਸੀਂ ਦੇਖਿਆ ਘਰ ਦੇ ਘਰ ਡੁੱਬੇ ਹੋਏ ਵਿਚਾਰੇ ਦੇ। ਅਸਲ ਤੋਂ ਜਿਹੜੀ ਜਿਹੜਾ ਨੁਕਸਾਨ ਹੋਇਆ ਹੈ, ਉਹ ਪਤਾ ਲੱਗਣਾ ਜਦੋਂ ਪਾਣੀ ਲੈ ਜਾਣਾ ਹੈ, ਪਾਣੀ ਜਦੋਂ ਉਤਰ ਜਾਣਾ, ਸੁੱਕ ਜਾਣਾ ਹੈ। ਵਹੀ ਬੰਦੇ ਕਹਿੰਦੇ ਰਾਸ਼ਨ ਸਾਡੇ ਕੋਲੇ ਬਹੁਤ ਸਾਰਾ ਆ ਚੁੱਕਿਆ ਹੈ, ਲੇਕਿਨ ਸਭ ਤੋਂ ਹੁਣ ਸਭ ਤੋਂ ਜ਼ਿਆਦਾ ਸਾਨੂੰ ਜਿਹੜੀ ਲੋੜ ਪੈਣੀ ਹੈ, ਉਹ ਬਾਅਦ ਦੇ ਵਿੱਚ ਜਦੋਂ ਪਾਣੀ ਖੁਸ਼ਕ ਹੋ ਗਿਆ, ਸਾਡੇ ਮਕਾਨ ਗਿਰ ਗਏ, ਉਦੋਂ ਮਕਾਨ ਦੀ ਜ਼ਰੂਰਤ ਪੈਣੀ ਹੈ। ਸਾਡੀ ਜੇ ਜੋ ਹੈ ਫਸਲਾਂ ਤਬਾਹ ਹੋ ਗਈ, ਉਹਦੇ ਵਿੱਚ ਸਾਨੂੰ ਸਾਡੇ ਕੰਮ ਆਉਣਾ ਹੈ ਔਰ ਫਿਰ ਸਾਨੂੰ ਡੀਜ਼ਲ ਦੀ ਲੋੜ ਪੈਣੀ ਹੈ, ਸਾਡੀ ਮਕਾਨਾਂ ਦੀ ਸੀਮੈਂਟ ਦੀ ਲੋੜ ਪੈਣੀ ਹੈ। ਤਾਂ ਇਨਸ਼ਾਅੱਲਾ ਜਮੀਅਤ ਉਲਮਾ ਹਿੰਦ ਨੇ ਫਿਰ ਐਲਾਨ ਕੀਤਾ ਕਿ ਉਸ ਵਕਤ ਵੀ ਅਸੀਂ ਮਦਦ ਕਰਾਂਗੇ ਔਰ ਸਾਡੇ ਸਾਰੇ ਸਾਥੀ ਉਸੇ ਵਕਤ ਮਦਦ ਕਰਨਗੇ। ਸਾਡੇ ਹਮਾਰੇ ਮੇਰੇ ਨਾਲ ਅਵਤਾਰ ਜੀ ਹੈ, ਮੇਰੇ ਨਾਲ ਤਕਰੀਬਨ ਦੋ ਤਿੰਨ ਦਿਨਾਂ ਤੋਂ ਅਸੀਂ ਫਿਰੋਜ਼ਪੁਰ ਲਗਾਤਾਰ ਜਾ ਰਹੇ ਹਾਂ। ਪਹਿਲੇ ਵੀ ਗੱਡੀਆਂ ਆਈ ਹੈ, ਬਿਜਨੌਰ ਤੋਂ ਆਈ ਹੈ, ਬੁਲੰਦਸ਼ਹਿਰ ਤੋਂ ਆਈ ਹੈ, ਹੈ ਜੀ, ਇਹ ਕਿਆ ਨਾਮ ਲੇਕਰ ਮੁਰਾਦਾਬਾਦ ਤੋਂ ਮੁਰਾਦਾਬਾਦ ਤੋਂ ਆਈ ਹੈ, ਹਰਿਆਣੇ ਤੋਂ ਆਈ ਹੈ। ਬਹੁਤ ਸਾਰੀ ਗੱਡੀਆਂ ਅਸੀਂ ਲੈ ਕੇ ਜਾ ਰਹੇ ਹਾਂ, ਜਿੱਥੇ ਵੀ ਜ਼ਰੂਰਤਮੰਦ ਹੈ ਉੱਥੇ ਇਨਸ਼ਾਅੱਲਾ ਪਹੁੰਚਾ ਰਹੇ ਹਾਂ। ਔਰ ਅਸੀਂ ਵਾਅਦਾ ਕਰਦੇ ਹਾਂ ਕਿ ਇਨਸ਼ਾਅੱਲਾ ਜਦ ਤੱਕ ਹਾਲਾਤ ਰਹਿਣਗੇ, ਅਸੀਂ ਤੁਹਾਡੇ ਨਾਲ ਖੜੇ, ਮੋਢੇ ਦੇ ਨਾਲ ਮੋਢਾ ਮੜਾ ਕੇ ਖੜੇ ਰਹਿਣਗੇ ਇਨਸ਼ਾਅੱਲਾ।
ਹਾਂਜੀ, ਕੀ ਨਾਂ ਤੁਹਾਡਾ?
ਅਵਤਾਰ ਸਿੰਘ ਬੱਸੀਆਂ।
ਸਰਦਾਰ ਜੀ, ਜਿਹੜਾ ਅੱਜ ਇਹ ਆਪਣਾ ਮੁਸਲਮਾਨ ਭਾਈਚਾਰੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਉਪਰਾਲਾ ਕੀਤਾ ਗਿਆ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਤੁਸੀਂ?
ਇਹ ਜਿਹੜੀ ਤਰਾਸਦੀ ਆਈ ਆ ਪੰਜਾਬ ਦੇ ਵਿੱਚ ਹੜ੍ਹਾਂ ਦੇ ਰੂਪ ਦੇ ਵਿੱਚ, ਇਹਨੂੰ ਜਿੱਥੇ ਮੁਸਲਮਾਨ ਭਾਈਚਾਰੇ ਨੇ ਏਡੀ ਵੱਡੀ ਤਰਾਸਦੀ ਦੇ ਰੂਪ ਦੇ ਵਿੱਚ ਲਿਆ, ਮੈਂ ਦੇਖਦਾ ਮੌਲਵੀ ਸਾਹਿਬ ਦੇ ਨਾਲ ਅਸੀਂ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਗਏ ਹਾਂ। ਇੱਥੇ ਪਹਿਲਾਂ ਵੀ ਦਸ ਪੰਦਰਾਂ ਗੱਡੀਆਂ ਆਈਆਂ, ਕਿਸੇ ਨੂੰ ਡੇਰਾ ਬਾਬਾ ਨਾਨਕ ਭੇਜਿਆ, ਕਿਸੇ ਨੂੰ ਉੱਧਰ ਪਠਾਨਕੋਟ ਭੇਜਿਆ। ਅਸੀਂ ਫਿਰੋਜ਼ਪੁਰ ਆ, ਅੱਜ ਵੀ ਜਿਹੜੀਆਂ ਗੱਡੀਆਂ ਆਈਆਂ, ਦਸ ਲੱਖ ਪੰਦਰਾਂ ਲੱਖ ਰੁਪਏ ਦਾ ਸਮਾਨ ਆ ਇਹਨਾਂ ਦੇ ਵਿੱਚ, ਜ਼ਰੂਰਤਮੰਦ ਜਿਹੜਾ ਰੋਜ਼ ਦੀ ਰੋਜ਼ਮੱਰਾ ਦੀ ਜ਼ਰੂਰਤ ਆ, ਉਹਨੂੰ ਲੈ ਕੇ ਅਸੀਂ ਸੁਲਤਾਨਪੁਰ ਲੋਧੀ ਜਾ ਰਹੇ ਹਾਂ, ਜਿੱਥੇ ਖਾਲਸਾ ਏਡ ਅਤੇ ਬਾਬਾ ਸੀਚੇਵਾਲ ਜੀ ਉਹਨਾਂ ਦਾ ਮੰਡੀ ਦੇ ਵਿੱਚ ਕੈਂਪ ਲੱਗਿਆ ਹੋਇਆ। ਉੱਥੋਂ ਇਹ ਲੋਕ ਆਪ ਜਾ ਕੇ ਅਸੀਂ ਉਹ ਜਿਨ੍ਹਾਂ ਲੋੜਵੰਦਾਂ ਦੇ ਘਰਾਂ ਘਰ ਦੇ ਵਿੱਚ ਪਹੁੰਚਾਵਾਂਗੇ। ਮੈਂ ਪਿੰਡ ਬੱਸੀਆਂ ਵੱਲੋਂ, ਜਾਮਾ ਮਸਜਿਦ ਬੱਸੀਆਂ ਵੱਲੋਂ ਅਤੇ ਸਮੁੱਚੇ ਨਗਰ ਵੱਲੋਂ ਤੇ ਸਮੁੱਚੇ ਪੰਜਾਬੀਆਂ ਵੱਲੋਂ ਇਹ ਜਿਹੜੇ ਬੁਲੰਦਸ਼ਹਿਰ ਤੋਂ ਵੀਰ ਆਏ ਨੇ ਮੁਸਲਿਮ ਭਾਈਚਾਰਾ, ਜਿਨ੍ਹਾਂ ਨੇ ਪੰਜਾਬ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਲਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਕਿ ਇਹ ਤਰਾਸਦੀ ਨੂੰ ਜਲਦੀ ਜਲਦੀ ਦੂਰ ਕਰੇ ਅਤੇ ਜਿਹੜੇ ਵੀਰ ਇਹ ਸੇਵਾ ਕਰਦੇ ਆ ਉਹਨਾਂ ਨੂੰ ਇਦੋਂ ਵੀ ਵੱਧ ਸੇਵਾ ਕਰਨ ਦੀ ਬਲ ਬੁੱਧੀ ਬਖਸ਼ੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।